ਜੀ ਗੁਰੂ ਘਰ ਦੇ ਬਾਹਰੋਂ ਦਰਸ਼ਨ। ਚੜਾਈ ਤਾਂ ਘੱਟ ਆ, ਪਰ ਊਂ ਗੁਰਦੁਆਰਾ ਖੈਰ ਸਾਫ ਸੁਥਰਾ। ਤਿੰਨ ਮੰਜ਼ਲਾ ਗੁਰਦੁਆਰਾ ਜੀ, ਤੀਜੀ ਮੰਜ਼ਿਲ ਤੇ ਮਹਾਰਾਜ ਸ਼ੋਭਿਤ ਨੇ ਗੁਰੂ ਗ੍ਰੰਥ ਸਾਹਿਬ ਜੀ। ਆ ਵੜਨ ਸਾਰ ਜੀ ਹੱਥ ਧੋਣ ਵਾਸਤੇ ਆ ਭਾਂਡਿਆਂ ਵਾਲਾ ਕਰਿਆ ਵਾ ਸਿਸਟਮ ਇੱਥੇ ਇਹਨਾਂ ਨੇ। ਆਹ ਉਹ ਸਾਹਮਣੇ ਲੰਗਰ ਆ ਜੀ, ਆਹ ਲੰਗਰ ਆ ਜੀ ਛੋਟਾ ਜਿਹਾ ਕੁ। ਇਹ ਗੁਰਦੁਆਰਾ ਇੱਕ ਸਿੰਧੀ ਬੰਦੇ ਨੇ ਬਣਾਇਆ ਵਾ, ਆਪਣੇ ਪੰਜਾਬੀਆਂ ਦਾ ਨੀ ਗਾ, ਸਿੰਧੀ ਬੰਦੇ ਨੇ ਬਣਾ ਕੇ ਇੱਥੋਂ ਦੇ ਉਹ ਮਤਲਬ ਬੰਦੇ ਜਿਹੇ ਇਹਨਾਂ ਨੇ ਰੱਖੇ ਵੇ ਨੇ, ਨਕਲੀ ਸਿੱਖ ਲਾ ਲਓ ਚਾਹੇ ਜਿਵੇਂ ਮਰਜ਼ੀ ਤੁਸੀਂ, ਵੀ ਉਹੀ ਖੈਰ ਬਾਣੀ ਦਾ ਕਰ ਤਾਂ ਇਹ ਘਾਣੇ ਰਹੇ ਨੇ, ਨਾ ਤਾਂ ਇਹਨਾਂ ਨੂੰ ਸਮਾਰ ਕੇ ਪੜ੍ਹਨੀ ਆਉਂਦੀ ਆ। ਉਹ ਤੋਂ ਪਿੱਛੇ ਲੰਗਰ ਆ ਜੀ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜਿੱਥੇ ਲੰਗਰ ਬਣਦਾ। ਆ ਗੁਰੂ ਸਾਹਿਬ ਦੀ ਸਰੂਪ ਲੱਗਿਆ ਵਾ। ਆਹ ਲੰਗਰ ਪਾਣੀ ਤਿਆਰ ਹੁੰਦਾ ਇੱਥੇ ਇਹਨਾਂ ਦਾ ਜੀ। ਆਹ ਤਾਂ ਆਟਾ ਗੁੰਨਣ ਵਾਲੀ ਮਸ਼ੀਨ ਪਈ ਆ। ਇੱਥੇ ਚਾਹ ਚੂਹ ਬਣਦੀ ਆ। ਆਪਾਂ ਇਸ ਵਕਤ ਖੜੇ ਹਾਂ ਜੀ ਜਾਲਣੇ ਸ਼ਹਿਰ ਦੇ ਵਿੱਚ, ਜਿਹੜਾ ਔਰੰਗਾਬਾਦ ਤੋਂ ਅੱਗੇ ਆ। ਤੁਹਾਨੂੰ ਗੁਰੂ ਘਰ ਦੇ ਕਰਾਉਣੇ ਦਰਸ਼ਨ, ਜਿੱਥੇ ਆਪਾਂ ਰਾਤ ਰਹੇ ਸੀਗੇ।
ਜਿਸਨੂੰ ਹੁਕਮ ਮਨਾਇਸੀ, ਕਾ ਖਸਮੇ ਕਾ ਮਲ ਪਾਇਸੀ, ਖਸਮੇ ਭਾਵੇ ਸੋ ਕਰੇ। ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਦਾ ਜਾਇਸੀ, ਪੈਦਾ ਜਾਇਸੀ, ਪੈਦਾ ਜਾਇਸੀ।
ਸਵਾਗਤ ਆ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ।
ਜਿਹੜੇ ਵੀ ਭੈਣ ਭਾਈ ਆਪਣੀ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਜੀ 15, 12ਵਾਂ ਮਹੀਨਾ 2025, ਸਵੇਰ ਦੇ 7 ਵੱਜ ਚੁੱਕੇ ਨੇ ਜੀ। ਤੇ ਆਪਾਂ ਯਾਤਰਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਰਾਤ ਆਪਾਂ ਰੁਕ ਗਏ ਸੀਗੇ ਜੀ ਪਿੰਡ ਸ਼ਹਿਰ ਜਾਲਣੇ ਦੇ ਵਿੱਚ, ਉੱਥੇ ਗੁਰੂ ਘਰ ਸੀਗਾ। ਚਲੋ ਸਵੇਰੇ ਆਪਾਂ 6 ਵਜੇ ਨਿਕਲ ਗਏ ਸੀਗੇ ਉੱਥੋਂ। ਉਹ ਕਹਿੰਦੇ ਵੀ ਚਾਹ ਤਾਂ ਤੁਹਾਨੂੰ 7 ਵਜੇ ਮਿਲੂਗੀ, 7 ਵਜੇ ਤੱਕ ਤੁਸੀਂ ਜੇ ਵੇਟ ਕਰਦੇ ਹੋ। ਚਲੋ ਫਿਰ ਆਪਾਂ ਤਾਂ 7 ਵਜੇ ਤੱਕ ਤਾਂ ਆਪਾਂ 20 ਕਿਲੋਮੀਟਰ ਵਾਟ ਕੱਢ ਦੇਣੀ ਸੀਗੀ। ਤੇ ਅੱਗੇ ਆਪਾਂ ਹੁਣ ਰੁਕੇ ਹਾਂ ਜੀ, ਸ਼ਹਿਰ ਕਿਹੜਾ ਜੀ ਇਹ? ਵਾਟਰੂ। ਵਾਟਰੂ ਸ਼ਹਿਰ ਦੇ ਵਿੱਚ ਰੁਕੇ ਹਾਂ। ਤੇ ਇਹ ਭਾਈ ਸਾਹਿਬ ਨੇ ਆਪਾਂ ਨੂੰ ਚਾਹ ਪਾਣੀ ਛਕਾਇਆ ਜੀ ਇੱਥੇ। ਹੁਣ ਅਸੀਂ ਤਾਂ ਚਲੋ ਵੈਸੇ ਰੁਕ ਗਏ ਸੀ, ਚਲੋ ਜੀ ਪੈਸੇ ਤਾਂ ਆਪਾਂ ਦੇਣੇ ਨੇ, ਚਾਹ ਪਾਣੀ ਛਕ ਲੈਂਦੇ ਹਾਂ। ਇਹ ਕਹਿੰਦੇ ਵੀ ਤੁਹਾਨੂੰ ਅਸੀਂ ਫ੍ਰੀ ਆਫ ਕਾਸਟ ਸਾਰਾ ਕੁਝ ਕਰਾਂਗੇ, ਤੇ ਧੰਨਵਾਦ ਇਹਨਾਂ ਦਾ। ਤੇ ਬਾਕੀ ਅੱਗੇ ਦੀ ਯਾਤਰਾ ਅੱਜ ਆਪਾਂ ਤੋਂ ਸ਼ਾਇਦ ਅੱਜ ਵਾਹਿਗੁਰੂ ਕਿਰਪਾ ਕਰੇ ਅੱਜ ਆਪਾਂ ਸ਼ਾਮ ਨੂੰ ਪਹੁੰਚ ਜਾਈਏ, ਗੁਰੂ ਸਾਹਿਬ ਦੇ ਆਪਾਂ ਦਰਸ਼ਨ ਕਰ ਲਈਏ।
ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ, ਬਾਜਾਂ ਵਾਲਾ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ।
ਕਰੋ ਜੀ ਦਰਸ਼ਨ ਗੁਰਦੁਆਰਾ ਅਬਚਲ ਨਗਰ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਜਿਹੜਾ ਗੁਰਦੁਆਰਾ ਨੰਦੇੜ ਦੇ ਵਿੱਚ, ਜਿਹਨੂੰ ਮਤਲਬ ਜਿਹੜੀ ਆਪਣਾ ਮਨ ਦੀ ਇੱਛਾ ਸੀਗੀ ਵੀ ਆਪਾਂ 5 ਤਰੀਕ ਨੂੰ ਚੱਲੇ। ਚਲੋ ਡੇਟ ਤਾਂ ਆਪਾਂ ਨੇ 5 ਰੱਖ ਲਈ, ਪਰ ਆਪਣਾ ਕਈ ਸਾਲ ਦੀ ਇੱਛਾ ਸੀਗੀ ਇਸ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ। ਆਜੋ ਜੀ, ਤੁਹਾਨੂੰ ਕਰਾਉਣੇ ਦਰਸ਼ਨ ਗੁਰੂ ਘਰ ਸਾਹਿਬ ਦੇ ਅੰਦਰ। ਵਾਹਿਗੁਰੂ, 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 ਵਾਹਿਗੁਰੂ।
ਆਪਣੇ ਨਾਲ ਗੁਰੂ ਘਰ ਦੇ ਸੇਵਾਦਾਰ ਜੀ ਸਰਪੰਚ, ਮਤਲਬ ਸਰਪੰਚ ਕਹਿੰਦੇ ਨੇ ਬਾਬਾ ਬਲਵਿੰਦਰ ਸਿੰਘ ਜੀ, ਜ਼ਿਲ੍ਹਾ ਫਿਰੋਜ਼ਪੁਰ ਤੋਂ ਨੇ ਜੀ, ਉਹ ਜੁੜੇ ਨੇ, ਆਪਾਂ ਨੂੰ ਜਾਣਕਾਰੀ ਦੇਣਗੇ ਜੀ ਕੁਝ ਗੁਰੂ ਘਰ ਬਾਰੇ। ਕਰਦੇ ਜੀ ਬਾਬਾ ਜੀ ਨਾਲ ਗੱਲ।